ਅੱਜ ਧਰਨੇ ਤੇ ਪਹੁੰਚੇ ਜੁਝਾਰੂ ਆਗੂਓ, ਨੌਜਵਾਨੋ ਤੇ ਮੇਰੀਓ ਭੈਣੋ, ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਹੀਂ, ਇਹ ਤਕਰੀਬਨ ਪਿਛਲੇ 1.5-2 ਮਹੀਨਿਆਂ ਤੋਂ ਕਦੇ ਸ਼ਿਵਾਲਿਕ ਸਿਟੀ ਦੇ ਵਿੱਚ, ਕਦੇ ਛੱਜੂ ਮਾਜਰਾ ਰੋਡ ਤੇ, ਕਦੇ ਭਾਗੋ ਮਾਜਰਾ, ਕਦੇ ਨਰਵਾਣਾ, ਕਦੇ ਨੂਰ ਸਿਟੀ, ਕਦੇ ਓਮ ਸਿਟੀ, ਕਿਤੇ ਨਿੱਝਰ ਰੋਡ, ਸਾਰੇ ਪਾਸੇ 1.5-2 ਮਹੀਨਿਆਂ ਤੋਂ ਲੋਕ ਧਰਨੇ ਲਾ ਰਹੇ ਆ, ਆਪਣੀ ਆਵਾਜ਼ ਉਠਾ ਰਹੇ ਆ, ਪਰ ਇਹ ਗੂੰਗੀ ਬੋਲੀ ਸਰਕਾਰ, ਜਿਹਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚਦੀ, ਜਿਹਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸੋ ਐਡੀ ਬੇਸ਼ਰਮ ਸਰਕਾਰ ਮੇਰਾ ਖਿਆਲ ਆ 70 ਸਾਲਾਂ 'ਚ ਪਹਿਲੀ ਵਾਰ ਦੇਖੀ ਹੈ। ਸਾਨੂੰ ਵੀ ਤਕਰੀਬਨ 30 ਸਾਲ ਹੋ ਗਏ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕਰਦਿਆਂ ਤੇ ਵੱਖ-ਵੱਖ ਹੱਕਾਂ ਵਾਸਤੇ, ਲੋਕਾਂ ਦੇ ਵਾਸਤੇ ਸਾਨੂੰ ਲੜਦਿਆਂ 30 ਸਾਲ ਪੂਰੇ ਹੋ ਗਏ, ਪਰ ਫਿਰ ਵੀ ਸਰਕਾਰਾਂ ਕਿਤੇ ਨਾ ਕਿਤੇ 2, 4, 10 ਦਿਨ ਬਾਅਦ ਗੱਲ ਸੁਣਦੀਆਂ ਸੀ, ਪਰ ਇਹ ਗੱਲ ਸਰਕਾਰ ਕਦੇ ਗੱਲ ਨਹੀਂ ਸੁਣਦੀ। ਸੋ ਹੁਣ ਸਮਾਂ ਆ ਗਿਆ ਹੈ। ਕੋਈ ਜ਼ਰੂਰੀ ਨਹੀਂ ਹੈ ਕਿ ਪੰਜਾਬ ਦੇ ਲੋਕਾਂ ਨੇ, ਭਾਵੇਂ ਅਸੀਂ ਵੀ ਉਹਦੇ ਵਿੱਚ ਸੀ, ਅਸੀਂ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੇ 92 ਐਮਐਲਏ ਜਿਤਾਏ ਹੈ, ਪਰ ਇਹ 92 ਐਮਐਲਏ ਨਹੀਂ ਨਿਕਲੇ, ਇਹ 92 ਦੇ 92 ਲੀਰਾਂ ਨਿਕਲੀਆਂ। ਇਹਨਾਂ ਨੇ ਪੰਜਾਬ ਵਾਸਤੇ ਕੋਈ ਇੱਕ ਡੱਕਾ ਕੰਮ ਨਹੀਂ ਕੀਤਾ। ਅੱਜ ਜਿੱਥੇ ਸ਼ਹਿਰ ਦੀ ਮਾੜੀ ਹਾਲਤ ਹੈ, ਉੱਥੇ ਤੁਸੀਂ ਪਿੰਡਾਂ ਦੀਆਂ ਲਿੰਕ ਸੜਕਾਂ ਦੇਖੋ। ਮੈਂ ਪਰਸੋਂ ਚੌਥ ਸੰਡੇ ਨੂੰ ਧੜਾਕ ਖੁਰਦ ਇੱਕ ਭੋਗ ਤੇ ਗਿਆ ਸੀ, ਜਿਹੜਾ 15 ਮਿੰਟ ਦਾ ਰਸਤਾ ਹੈ। ਮੈਨੂੰ ਧੜਾਕ ਖੁਰਦ ਤੱਕ ਜਾਣ ਵਾਸਤੇ ਸਵਾ ਘੰਟਾ ਲੱਗਿਆ, ਇੰਨੀ ਮਾੜੀ ਹਾਲਤ ਹੈ ਸੜਕ ਦੀ। ਸੜਕ ਤਾਂ ਉਹਨੂੰ ਕਹਿ ਹੀ ਨਹੀਂ ਸਕਦੇ, ਉਹਨੂੰ ਸਿਰਫ ਟੋਏ ਕਹਿ ਸਕਦੇ ਆ। ਸੜਕ ਤਾਂ ਉਹ ਹੁੰਦੀ ਹੈ ਜਿੱਥੇ ਬੰਦਾ ਪੈਦਲ ਤੁਰ ਸਕੇ, ਗੱਡੀ ਤੁਰ ਸਕੇ, ਮੋਟਰਸਾਈਕਲ ਤੁਰ ਸਕੇ, ਉਹਨੂੰ ਸੜਕ ਕਿਹਾ ਜਾਂਦਾ ਹੈ। ਉੱਥੇ ਤਾਂ ਬੰਦੇ ਨੂੰ ਪੈਦਲ ਤੁਰਨਾ ਵੀ ਔਖਾ ਹੋਇਆ ਹੋਇਆ ਹੈ। ਸੋ ਅੱਜ ਕਿਸਾਨ ਯੂਨੀਅਨ ਦੇ ਆਗੂ, ਜੁਝਾਰੂ ਆਗੂ ਵੀ ਆਏ ਆ। ਉਹ ਧਰਨਾ ਹਮੇਸ਼ਾ ਕਾਮਯਾਬ ਹੁੰਦਾ ਜਿੱਥੇ ਮਾਤਾ ਤੇ ਭੈਣਾਂ ਵੀ ਪਹੁੰਚਦੀਆਂ, ਕਿਉਂਕਿ ਜਿਹੜੀ ਨਾਰੀ ਸ਼ਕਤੀ ਹੈ, ਉਹ ਬਹੁਤ ਵੱਡੀ ਸ਼ਕਤੀ ਹੈ। ਜਿੱਥੇ ਉਹ ਆ ਕੇ ਆਪਣੀ ਆਵਾਜ਼ ਉਠਾਉਣ, ਇਹ ਜੁਰਤ ਨਹੀਂ ਹੈ ਕਿਸੇ ਸਰਕਾਰ ਦੀ, ਕਿਸੇ ਪ੍ਰਸ਼ਾਸਨ ਦੀ ਕਿ ਉਹ ਲੋਕਾਂ ਦੀ ਗੱਲ ਨਾ ਸੁਣਨ। ਸੋ ਆਪਾਂ ਜਿਵੇਂ ਪੰਨੂ ਜੀ ਨੇ ਦੱਸਿਆ ਕਿ ਧਰਨਾ ਇਹ ਕੁਝ ਮਿੰਟਾਂ ਦਾ ਨਹੀਂ ਹੈ, ਇਹ ਧਰਨਾ ਅਸੀਂ ਪੱਕਾ ਵੀ ਲਾਵਾਂਗੇ, ਕਿਉਂਕਿ ਸਾਡਾ ਤਜਰਬਾ ਹੈ। ਮੈਂ ਤਾਂ ਪਿੱਛੇ ਵਿਕਾਸ ਭਵਨ ਦੇ ਸਾਹਮਣੇ ਪੂਰੇ 8 ਦਿਨ ਭੁੱਖ ਹੜਤਾਲ ਤੇ ਬੈਠਿਆ। ਜਦੋਂ ਸਰਕਾਰ ਲੰਬੀ ਪੈ ਗਈ, ਆ ਕੇ ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਤੇ ਸਾਨੂੰ ਜੂਸ ਪਿਲਾ ਕੇ ਉੱਥੋਂ ਉਠਾਇਆ ਗਿਆ, ਤਾਂ ਅਸੀਂ ਉੱਠੇ ਹਾਂ। ਜਿਹੜੇ ਅਫਸਰ ਨਿਖੇਧ ਸੀ, ਉਹਨਾਂ ਤੇ ਕਾਰਵਾਈ ਵੀ ਹੋਈ, ਕਈ ਲਾਈਨ ਹਾਜ਼ਰ ਵੀ ਕੀਤੇ। ਜਿਹੜੇ ਇੱਥੇ ਮੋਹਾਲੀ ਦੇ ਵਿੱਚ ਨੌਕਰੀ ਕਰਦੇ ਸੀ, ਉਹਨਾਂ ਨੂੰ ਫਿਰੋਜ਼ਪੁਰ ਤੱਕ ਦੀਆਂ ਬਦਲੀਆਂ ਵੀ ਕਰਨੀਆਂ ਪਈਆਂ। ਤੇ ਆਪਾਂ ਡਟੇ ਰਹੋ, ਕਿਉਂਕਿ ਲੋਕ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਹੈ। ਇਹ ਲੋਕ ਜਿਹੜੇ ਅੱਜ ਕੰਮ ਨਹੀਂ ਕਰ ਰਹੇ, ਮੇਰੇ ਤੋਂ ਪਹਿਲਾਂ ਵੀ ਬੁਲਾਰੇ ਨੇ ਕਿਹਾ ਕਿ ਰੌਲਾ ਕੰਮਾਂ ਦਾ ਨਹੀਂ, ਰੌਲਾ ਕਮਿਸ਼ਨ ਦਾ। ਜਦੋਂ ਕਮਿਸ਼ਨ ਸੈੱਟ ਹੋ ਗਿਆ ਤਾਂ ਇਹਨਾਂ ਨੇ ਆਪਣੇ ਆਪ ਕੰਮ ਕਰਨੇ ਸ਼ੁਰੂ ਕਰ ਦੇਣੇ ਆ। ਖਰੜ ਕਮੇਟੀ ਕੋਈ ਛੋਟੀ ਕਮੇਟੀ ਨਹੀਂ ਹੈ, ਪੰਜਾਬ ਦੇ ਵਿੱਚੋਂ ਸਭ ਤੋਂ ਅਮੀਰ ਕਮੇਟੀ ਹੈ ਔਰ ਖਰੜ ਦੇ ਲੋਕਾਂ ਦਾ ਪੰਜਾਬ ਦੇ ਵਿੱਚੋਂ ਸਭ ਤੋਂ ਮਾੜਾ ਹਾਲ ਹੋਇਆ ਹੈ। ਜੇ ਇਹਨਾਂ ਨੇ ਨਾ ਗੌਰ ਕੀਤੀ ਤਾਂ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਆ ਪੂਰਾ ਸ਼ਹਿਰ ਇਕੱਠਾ ਹੋ ਕੇ ਧਰਨਾ ਦਊਗਾ। ਇਹਨਾਂ ਦੀਆਂ ਸਾਰੀਆਂ ਸੜਕਾਂ ਬਲੌਕ ਕਰ ਦਿਆਂਗੇ। ਇਹਨਾਂ ਨੂੰ ਅੱਜ ਇੱਥੇ ਐਸਡੀਐਮ ਦਫ਼ਤਰ ਇਹ ਸੁਨੇਹਾ ਦੇ ਕੇ ਚੱਲੇ। ਆ ਕੱਲ ਬੀਬਾ ਜੀ ਇੱਥੇ ਉਦਘਾਟਨ ਕਰਨ ਆਏ ਸੀ ਜੰਡ ਪਰ। ਉਹ ਮੈਂ ਇੱਕ ਗੱਲ ਕਹਿੰਦੇ ਸੁਣਿਆ ਕਿ ਮੈਂ ਅਫਸਰਾਂ ਨੂੰ ਮੱਥਾ ਮਾਰਦੀ ਹੈ ਕਿ ਤੁਸੀਂ ਕੰਮ ਤੇਜ਼ ਕਰ ਦਿਓ। ਅਫਸਰ ਕੰਮ ਨਹੀਂ ਕਰ ਰਹੇ, ਖੁਦ ਮੰਨ ਕੇ ਗਏ ਆ। ਪਰ ਬੀਬਾ ਜੀ, ਤੁਸੀਂ ਤਾਂ 3.5 ਸਾਲ ਖਰੜ ਦਾ ਪ੍ਰਧਾਨ ਬਦਲਣ ਪਿੱਛੇ ਹੀ ਲਾਤੇ। ਤੁਸੀਂ ਕੰਮ ਦੇਖਿਆ ਹੀ ਨਹੀਂ। ਤੁਸੀਂ ਇੱਕ ਕਸਮ ਖਾ ਲਈ ਵੀ ਜਦੋਂ ਤੱਕ ਪ੍ਰਧਾਨ ਨਹੀਂ ਬਦਲਿਆ ਜਾਂਦਾ, ਉਸ ਟਾਈਮ ਤੱਕ ਮੈਂ ਖਰੜ ਦਾ 1 ਇੰਚ ਵੀ ਕੰਮ ਨਹੀਂ ਕਰਨਾ। ਤੇ ਇਕੱਲੀ ਪ੍ਰਧਾਨ ਦੀ ਗੱਲ ਨਹੀਂ ਸੀ, ਤੁਸੀਂ ਤਾਂ ਪੂਰੇ ਖਰੜ ਸ਼ਹਿਰ ਦਾ ਨਰਕ ਬਣਾ ਕੇ ਰੱਖਤਾ ਇੱਕ ਪ੍ਰਧਾਨ ਬਦਲਣ ਦੇ ਪਿੱਛੇ। ਸੋ ਤੁਸੀਂ ਪ੍ਰਧਾਨ ਵੀ ਬਦਲ ਲਿਆ ਤੇ ਪ੍ਰਧਾਨ ਬਦਲਣ ਤੋਂ ਬਾਅਦ ਕਿਉਂ ਸ਼ਹਿਰ ਦੇ ਵਿੱਚ ਲੋਕ ਦੁਖੀ ਹੈ, ਕਿਉਂ ਲੋਕ ਸੜਕਾਂ ਤੇ ਆ ਰਹੇ ਹੈ, ਕਿਉਂ ਲੋਕ ਧਰਨੇ ਦੇ ਰਹੇ ਹੈ? ਤੇ ਇਹਦਾ ਮਤਲਬ ਇਹ ਹੈ ਕਿ ਜਿਹੜੀ ਤੁਹਾਡੀ ਕਮੇਟੀ ਹੈ, ਸਾਰੀ ਦੀ ਸਾਰੀ ਨਖਿੱਧ ਹੋ ਚੁੱਕੀ ਹੈ। ਬੀਬਾ ਜੀ, ਜੇ ਤੁਸੀਂ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇਹ ਸੋਚੋਗੇ ਕਿ ਖਰੜ ਹਲਕੇ ਦਾ ਜਾਂ ਖਰੜ ਸ਼ਹਿਰ ਦਾ ਵਿਕਾਸ ਹੋਊਗਾ, ਨਹੀਂ ਹੋਣਾ, ਕਿਉਂਕਿ ਐਮਐਲਏ ਨੂੰ ਅਸੀਂ ਵੋਟਾਂ ਇਸ ਕਰਕੇ ਨਹੀਂ ਪਾਈਆਂ ਕਿ ਤੁਸੀਂ ਜਾ ਕੇ ਆਪਣੇ ਕਮਰਿਆਂ ਦੇ ਵਿੱਚ ਏਸੀ 'ਚ ਮੌਜਾਂ ਮਾਰੋ। ਤੁਸੀਂ ਅਮਰੀਕਾ ਦੇ ਟੂਰ ਲਾਓ, ਤੁਸੀਂ ਕੈਨੇਡਾ ਦੇ ਟੂਰ ਲਾਓ, ਤੁਸੀਂ ਗੋਆ ਘੁੰਮੋ, ਤੁਸੀਂ ਕਿਤੇ ਹੋਰ ਘੁੰਮੋ, ਪਰ ਇਸ ਕਰਕੇ ਤੁਹਾਨੂੰ ਵੋਟਾਂ ਨਹੀਂ ਸੀ ਪਾਈਆਂ। ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ ਸੀ ਕਿ ਤੁਸੀਂ ਬਦਲਾਅ ਲੈ ਕੇ ਆਓਗੇ। ਜੇ ਪਿਛਲੀਆਂ ਸਰਕਾਰਾਂ ਨੇ ਕੰਮ ਨਹੀਂ ਸੀ ਕੀਤਾ, ਇਸ ਕਰਕੇ ਤੁਹਾਨੂੰ ਵੋਟਾਂ ਪਾਈਆਂ ਸੀ ਕਿ ਤੁਸੀਂ ਖਰੜ ਸ਼ਹਿਰ ਦਾ, ਪੂਰੇ ਪੰਜਾਬ ਦਾ ਵਿਕਾਸ ਕਰੋਗੇ। ਪਰ ਗੱਲ ਉਲਟ ਨਿਕਲੀ ਹੈ। ਇਹਦਾ ਖਮਿਆਜਾ ਤੁਹਾਨੂੰ 2027 ਦੇ ਵਿੱਚ ਭੁਗਤਣਾ ਪੈਣਾ ਹੈ। ਕੋਈ ਇਹੋ ਜਿਹਾ ਬੰਦਾ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਵੋਟ ਪਾਊਗਾ?
ਮਤਾ ਪਾਸ ਕਰ ਦਿਓ, ਹੱਥ ਖੜੇ ਕਰਕੇ ਇੱਕ ਵਾਰ, ਇੱਕ ਵਾਰ ਮਤਾ ਪਾਸ ਕਰ ਦਿਓ ਕਿ ਅਸੀਂ ਖਿਲਾਫ ਹਾਂ ਆਮ ਆਦਮੀ ਪਾਰਟੀ ਦੇ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ
ਮੁਰਦਾਬਾਦ। ਸੋ ਅਸੀਂ ਪਿਛਲੇ ਦਿਨੀ ਆਪਣਾ ਇੱਕ ਫਰੰਟ, ਪ੍ਰੋਗਰੈਸਿਵ ਫਰੰਟ ਬਣਾ ਕੇ ਕੋਰਟ ਦੇ ਵਿੱਚ ਵੀ ਕੇਸ ਪਾਇਆ। ਖਰੜ ਦੀਆਂ 37 ਸੜਕਾਂ ਨੂੰ ਲੈ ਕੇ ਕੋਈ ਕੇਸ ਪਾਇਆ, ਪਰ ਸਰਕਾਰ ਨੂੰ ਨੋਟਿਸ ਵੀ ਹੋ ਗਿਆ, ਉਹਦੇ ਲਈ 8 ਕਰੋੜ ਰੁਪਇਆ ਮਨਜ਼ੂਰ ਵੀ ਹੋ ਗਿਆ, ਪਰ ਪ੍ਰਸ਼ਾਸਨ ਦੀ ਐਡੀ ਨਲਾਇਕੀ ਹੈ, ਮਨਜ਼ੂਰ ਹੋਏ ਨੂੰ ਵੀ ਇੱਕ ਮਹੀਨਾ ਹੋ ਗਿਆ, ਪਰ ਕੰਮ ਨਹੀਂ ਸ਼ੁਰੂ ਕਰ ਰਿਹਾ। ਇਹ ਪਤਾ ਨਹੀਂ ਲੜਾਈ ਇਹਨਾਂ ਦੀ ਹੈ। ਪੰਜਾਬ ਵਾਲੇ ਕਹਿੰਦੇ ਆ ਕਿ ਪੈਸਾ ਅਸੀਂ ਖਾਣਾ ਹੈ, ਦਿੱਲੀ ਵਾਲੇ ਕਹਿੰਦੇ ਆ ਅਸੀਂ ਕਿ ਪੈਸਾ ਖਾਣਾ ਹੈ। ਮੇਰਾ ਅੱਜ ਤੋਂ 15 ਦਿਨ ਪਹਿਲਾਂ ਵੀ ਇੱਕ ਬਿਆਨ ਲੱਗਿਆ ਸੀ ਕਿ ਐਮਐਲਏ ਗੌਰ ਕਰਨ ਕਿ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਖਰੜ ਕਮੇਟੀ ਦੇ ਫੰਡਾਂ ਉੱਤੇ ਮਾੜੀ ਨਿਗਾਹ, ਮੈਲੀ ਨਿਗਾਹ, ਪਰ ਤੁਸੀਂ ਬਚਾਓ। ਸੋ ਅੱਜ ਤੁਸੀਂ ਆਏ ਹੋ, ਇਹ ਕਿਸੇ ਵੀ ਲੀਡਰ ਨੇ, ਚੁਣੇ ਹੋਏ ਲੀਡਰ ਨੇ ਇਹ ਕੁਝ ਨਹੀਂ ਕਰਨਾ। ਇਹਨਾਂ ਨੇ ਸਿਰਫ ਤੋਂ ਸਿਰਫ ਖਰੜ ਕਮੇਟੀ ਦਾ ਪੈਸਾ ਖਾਣਾ। ਅੱਜ ਤੁਹਾਨੂੰ ਇਸ ਮੰਚ ਤੋਂ ਅਸੀਂ ਇਹ ਸੁਨੇਹਾ ਵੀ ਦਿੰਦੇ ਹਾਂ ਕਿ ਜੇ ਬਚਾਓਗੇ ਪੰਜਾਬ ਨੂੰ ਤਾਂ ਤੁਸੀਂ ਲੋਕ ਬਚਾਓਗੇ, ਤੁਸੀਂ ਸੰਘਰਸ਼ ਕਰਕੇ ਬਚਾਓਗੇ, ਤੁਸੀਂ ਧਰਨੇ ਦੇ ਕੇ ਬਚਾਓਗੇ, ਤੁਸੀਂ ਸੜਕਾਂ ਤੇ ਆ ਕੇ ਬਚਾਓਗੇ। ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਸਿਰਫ ਲੋਟੂ ਟੋਲੇ ਨੇ। ਪਰ ਇੱਕ ਸੜਕ ਤੇ ਭਿਖਾਰੀ ਪਿਆ ਸੀ, ਉਹਦੇ ਤੇ ਬਹੁਤ ਸਾਰੀਆਂ ਮੱਖੀਆਂ ਬੈਠੀਆਂ ਸੀ ਤੇ ਇੱਕ ਸਾਡੇ ਵਰਗੇ ਭੱਦਰ ਪੁਰਸ਼ ਨੇ ਆ ਕੇ ਦੇਖਿਆ, ਤਰਸ ਖਾਧਾ ਕਿ ਕੋਹੜੀ ਪਿਆ, ਉਹਦੇ ਤੇ ਮੱਖੀਆਂ ਬੈਠੀਆਂ, ਮੱਖੀਆਂ ਉਠਾਤੀਆਂ ਤੇ ਕੋਹੜੀ ਉਹਦੇ ਗਲ ਪੈ ਗਿਆ। ਕਹਿੰਦਾ, "ਯਾਰ, ਤੂੰ ਮੇਰੇ ਤੋਂ ਮੱਖੀਆਂ ਕਿਉਂ ਉਠਾਈਆਂ?" ਕਹਿੰਦਾ, "ਤੈਨੂੰ ਮੱਖੀਆਂ ਖਾ ਰਹੀਆਂ ਸੀ, ਇਸ ਕਰਕੇ ਹਟਾਈਆਂ।" ਕਹਿੰਦਾ, "ਉਹ ਤਾਂ ਰੱਜੀਆਂ ਮੱਖੀਆਂ ਸੀ, ਆ ਹੁਣ ਆ ਕੇ ਬੈਠਣਗੀਆਂ, ਭੁੱਖੀਆਂ ਮੱਖੀਆਂ ਆ। ਤੁਹਾਡੇ ਕੋਲੇ ਹੁਣ ਭੁੱਖੀਆਂ ਮੱਖੀਆਂ ਆ ਗਈਆਂ। ਇਹ ਪਹਿਲੀਆਂ ਰੱਜੀਆਂ ਹੋਈਆਂ ਸੀ, ਆਹ ਭੁੱਖੀਆਂ ਮੱਖੀਆਂ। ਇਹਨਾਂ ਨੇ ਤੁਹਾਡਾ ਲਹੂ ਵੱਧ ਚੂਸਣਾ ਹੈ ਔਰ ਤੁਹਾਡੇ ਜਿਹੜੇ ਪੰਜਾਬ ਨੂੰ ਹੈ ਕੰਗਾਲ ਕਰ ਦੇਣਾ ਹੈ। ਜਿੰਨਾ 30 ਸਾਲ ਦੇ ਵਿੱਚ ਪਿਛਲੀਆਂ ਪਾਰਟੀਆਂ ਨੇ ਕਰਜ਼ਾ ਲਿਆ ਸੀ, ਇਹਨਾਂ ਨੇ 3.5 ਸਾਲਾਂ ਦੇ ਵਿੱਚ ਓਨਾ ਕਰਜ਼ਾ ਦੇਤਾ। ਇਹ ਕਹਿੰਦੇ ਅਸੀਂ ਆਹ ਫ੍ਰੀ ਕੀਤਾ, ਪਰ ਤੁਸੀਂ ਇਹ ਤਾਂ ਦੇਖੋ ਵੀ ਫ੍ਰੀ ਕਿਵੇਂ ਕੀਤਾ। ਸਾਡੇ ਪੰਜਾਬ ਨੂੰ ਕਰਜ਼ੇ ਰੱਖ ਕੇ ਇਹਨਾਂ ਨੇ ਸਾਰਾ ਕੁਝ ਫ੍ਰੀ ਕੀਤਾ। ਲੋੜ ਨਹੀਂ ਹੈ ਸਾਨੂੰ ਇਸ ਚੀਜ਼ ਦੀ। ਸਾਨੂੰ ਤੁਸੀਂ ਡਿਵੈਲਪਮੈਂਟ ਦਿਓ, ਸਾਨੂੰ ਸਿਹਤ ਸਹੂਲਤਾਂ ਵਧੀਆ ਦਿਓ, ਤੁਸੀਂ ਸਾਨੂੰ ਸਿੱਖਿਆ ਵਧੀਆ ਦਿਓ, ਪਰ ਸਰਕਾਰ ਸੁੱਤੀ ਪਈ ਹੈ। ਇਹ ਸਿਰਫ ਦਿੱਲੀ ਤੋਂ ਚੱਲਣ ਵਾਲੀ ਸਰਕਾਰ ਹੈ। ਜੇ ਤੁਸੀਂ ਇੱਥੋਂ ਐਮਐਲਏ ਨੂੰ ਮਾੜਾ ਕਹਿੰਦੇ ਹੋ, ਸੀਐਮ ਨੂੰ ਮਾੜਾ ਕਹਿੰਦੇ ਹੋ, ਇਹ ਤਾਂ ਸਿਰਫ ਇੱਕ ਬੋਲਣ ਵਾਲੇ ਲੋਕ ਨੇ, ਇਹਨਾਂ ਦੇ ਪੱਲੇ ਕੱਖ ਨਹੀਂ ਆ, ਸਾਰਾ ਕੁਝ ਹੈ ਜੋ ਦਿੱਲੀ ਆ। ਜਿੰਨਾ ਪੈਸਾ ਲੁੱਟ ਕੇ ਜਾ ਰਿਹਾ, ਸਾਰਾ ਦਿੱਲੀ ਨੂੰ ਜਾ ਰਿਹਾ। ਇਹਦੇ ਤੇ ਪਹਿਰਾ ਦਿਓ, ਆਪਾਂ ਇਕੱਠੇ ਹੋਈਏ, ਇੱਕ ਗਰੁੱਪ ਬਣਾਓ ਖਰੜ ਦੇ ਵਿੱਚ, ਆਜ਼ਾਦ ਗਰੁੱਪ ਬਣਾ ਲਓ ਕਿ ਜਿਹੜੇ ਹਰ ਪੱਖੋਂ ਲੜਾਈ ਲੜਨ। ਅੱਜ ਬੀਬੀਆਂ ਵੀ ਇਸ ਗੱਲ ਨੂੰ ਤਿਆਰ ਆ, ਬੀਬੀਆਂ ਵੀ ਅੱਗੇ ਆਉਣਗੀਆਂ। ਆਪਾਂ ਇੱਕ ਗਰੁੱਪ ਬਣਾ ਕੇ ਚੱਲੀਏ। ਮੈਂ ਐਸਡੀਐਮ ਸਾਹਿਬਾਂ ਨੂੰ ਆਪਣੇ ਮੰਚ ਤੋਂ ਬੇਨਤੀ ਕਰਦਾ ਕਿ ਲੰਬਾ ਸਮਾਂ ਨਾ ਲਾਓ, ਕਿਉਂਕਿ ਧਰਨੇ ਦੇ ਵਿੱਚ ਉਹੀ ਲੋਕ ਆਉਂਦੇ ਨੇ ਜਿਹੜੇ ਜੁਝਾਰੂ ਹੁੰਦੇ ਨੇ, ਜਿਨ੍ਹਾਂ ਦੀਆਂ ਰਗਾਂ ਦੇ ਵਿੱਚ ਖੂਨ ਦੌੜਦਾ। ਇਹ ਨਾ ਹੋਵੇ ਕਿ ਸਾਨੂੰ ਆ 10-15 ਮਿੰਟ ਬਾਅਦ ਕੋਈ ਵੱਡਾ ਡਿਸੀਜਨ ਲੈਣਾ ਪਵੇ। ਤੁਸੀਂ ਪਰਚੇ ਕਰਦੇ ਫਿਰੋ, ਤੁਸੀਂ ਲੋਕਾਂ ਨੂੰ ਹੈਰਾਨ ਕਰਦੇ ਫਿਰੋ, ਇਹ ਬਰਦਾਸ਼ਤ ਨਹੀਂ ਹੋਊਗਾ, ਕਿਉਂਕਿ ਤੁਸੀਂ ਅੱਗੇ ਵੀ ਲੋਕਾਂ ਤੇ ਪਰਚੇ ਦਿੱਤੇ ਆ, ਲੋਕਾਂ ਨੂੰ ਜੇਲ੍ਹਾਂ 'ਚ ਵੀ ਸਿੱਟਿਆ, ਕਿਉਂਕਿ ਪੰਜਾਬ ਦੇ ਲੋਕ ਉਹ ਲੋਕ ਨੇ, ਦਬਾਇਆ ਨਹੀਂ ਦਬਦੇ। ਜਿੰਨਾ ਤੁਸੀਂ ਦਬਾਓਗੇ, ਅਸੀਂ ਉਨਾ ਉੱਭਰਾਂਗੇ। ਸੋ ਇੰਨੀਆਂ ਬੇਨਤੀਆਂ। ਅੱਜ ਧਰਨੇ ਤੇ ਪਹੁੰਚੇ ਜੁਝਾਰੂ ਆਗੂਓ, ਨੌਜਵਾਨੋ ਤੇ ਮੇਰੀਓ ਭੈਣੋ, ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਨਹੀਂ, ਇਹ ਤਕਰੀਬਨ ਪਿਛਲੇ 1.5-2 ਮਹੀਨਿਆਂ ਤੋਂ ਕਦੇ ਸ਼ਿਵਾਲਿਕ ਸਿਟੀ ਦੇ ਵਿੱਚ, ਕਦੇ ਛੱਜੂ ਮਾਜਰਾ ਰੋਡ ਤੇ, ਕਦੇ ਭਾਗੋ ਮਾਜਰਾ, ਕਦੇ ਨਰਵਾਣਾ, ਕਦੇ ਨੂਰ ਸਿਟੀ, ਕਦੇ ਓਮ ਸਿਟੀ, ਕਿਤੇ ਨਿੱਝਰ ਰੋਡ, ਸਾਰੇ ਪਾਸੇ 1.5-2 ਮਹੀਨਿਆਂ ਤੋਂ ਲੋਕ ਧਰਨੇ ਲਾ ਰਹੇ ਆ, ਆਪਣੀ ਆਵਾਜ਼ ਉਠਾ ਰਹੇ ਆ, ਪਰ ਇਹ ਗੂੰਗੀ ਬੋਲੀ ਸਰਕਾਰ, ਜਿਹਦੇ ਕੰਨਾਂ ਤੱਕ ਆਵਾਜ਼ ਨਹੀਂ ਪਹੁੰਚਦੀ, ਜਿਹਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਸੋ ਐਡੀ ਬੇਸ਼ਰਮ ਸਰਕਾਰ ਮੇਰਾ ਖਿਆਲ ਆ 70 ਸਾਲਾਂ 'ਚ ਪਹਿਲੀ ਵਾਰ ਦੇਖੀ ਹੈ। ਸਾਨੂੰ ਵੀ ਤਕਰੀਬਨ 30 ਸਾਲ ਹੋ ਗਏ ਰਾਜਨੀਤੀ ਦੇ ਵਿੱਚ ਲੋਕਾਂ ਦੀ ਸੇਵਾ ਕਰਦਿਆਂ ਤੇ ਵੱਖ-ਵੱਖ ਹੱਕਾਂ ਵਾਸਤੇ, ਲੋਕਾਂ ਦੇ ਵਾਸਤੇ ਸਾਨੂੰ ਲੜਦਿਆਂ 30 ਸਾਲ ਪੂਰੇ ਹੋ ਗਏ, ਪਰ ਫਿਰ ਵੀ ਸਰਕਾਰਾਂ ਕਿਤੇ ਨਾ ਕਿਤੇ 2, 4, 10 ਦਿਨ ਬਾਅਦ ਗੱਲ ਸੁਣਦੀਆਂ ਸੀ, ਪਰ ਇਹ ਗੱਲ ਸਰਕਾਰ ਕਦੇ ਗੱਲ ਨਹੀਂ ਸੁਣਦੀ। ਸੋ ਹੁਣ ਸਮਾਂ ਆ ਗਿਆ, ਕੋਈ ਜ਼ਰੂਰੀ ਨਹੀਂ ਹੈ ਕਿ ਪੰਜਾਬ ਦੇ ਲੋਕਾਂ ਨੇ, ਭਾਵੇਂ ਅਸੀਂ ਵੀ ਉਹਦੇ ਵਿੱਚ ਸੀ, ਅਸੀਂ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਦੇ 92 ਐਮਐਲਏ ਜਿਤਾਏ ਹੈ, ਪਰ ਇਹ 92 ਐਮਐਲਏ ਨਹੀਂ ਨਿਕਲੇ, ਇਹ 92 ਦੇ 92 ਲੀਰਾਂ ਨਿਕਲੀਆਂ। ਇਹਨਾਂ ਨੇ ਪੰਜਾਬ ਵਾਸਤੇ ਕੋਈ ਇੱਕ ਡੱਕਾ ਕੰਮ ਨਹੀਂ ਕੀਤਾ। ਅੱਜ ਜਿੱਥੇ ਸ਼ਹਿਰ ਦੀ ਮਾੜੀ ਹਾਲਤ ਹੈ, ਉੱਥੇ ਤੁਸੀਂ ਪਿੰਡਾਂ ਦੀਆਂ ਲਿੰਕ ਸੜਕਾਂ ਦੇਖੋ। ਮੈਂ ਪਰਸੋਂ ਚੌਥ ਸੰਡੇ ਨੂੰ ਧੜਾਕ ਖੁਰਦ ਇੱਕ ਭੋਗ ਤੇ ਗਿਆ ਸੀ, ਜਿਹੜਾ 15 ਮਿੰਟ ਦਾ ਰਸਤਾ ਹੈ। ਮੈਨੂੰ ਧੜਾਕ ਖੁਰਦ ਤੱਕ ਜਾਣ ਵਾਸਤੇ ਸਵਾ ਘੰਟਾ ਲੱਗਿਆ, ਇੰਨੀ ਮਾੜੀ ਹਾਲਤ ਹੈ ਸੜਕ ਦੀ। ਸੜਕ ਤਾਂ ਉਹਨੂੰ ਕਹਿ ਹੀ ਨਹੀਂ ਸਕਦੇ, ਉਹਨੂੰ ਸਿਰਫ ਟੋਏ ਕਹਿ ਸਕਦੇ ਆ। ਸੜਕ ਤਾਂ ਉਹ ਹੁੰਦੀ ਹੈ ਜਿੱਥੇ ਬੰਦਾ ਪੈਦਲ ਤੁਰ ਸਕੇ, ਗੱਡੀ ਤੁਰ ਸਕੇ, ਮੋਟਰਸਾਈਕਲ ਤੁਰ ਸਕੇ, ਉਹਨੂੰ ਸੜਕ ਕਿਹਾ ਜਾਂਦਾ ਹੈ। ਉੱਥੇ ਤਾਂ ਬੰਦੇ ਨੂੰ ਪੈਦਲ ਤੁਰਨਾ ਵੀ ਔਖਾ ਹੋਇਆ ਹੋਇਆ। ਸੋ ਅੱਜ ਕਿਸਾਨ ਯੂਨੀਅਨ ਦੇ ਆਗੂ, ਜੁਝਾਰੂ ਆਗੂ ਵੀ ਆਏ ਆ। ਉਹ ਧਰਨਾ ਹਮੇਸ਼ਾ ਕਾਮਯਾਬ ਹੁੰਦਾ ਜਿੱਥੇ ਮਾਤਾ ਤੇ ਭੈਣਾਂ ਵੀ ਪਹੁੰਚਦੀਆਂ, ਕਿਉਂਕਿ ਜਿਹੜੀ ਨਾਰੀ ਸ਼ਕਤੀ ਹੈ ਉਹ ਬਹੁਤ ਵੱਡੀ ਸ਼ਕਤੀ ਹੈ। ਜਿੱਥੇ ਉਹ ਆ ਕੇ ਆਪਣੀ ਆਵਾਜ਼ ਉਠਾਉਣ, ਇਹ ਜੁਰਤ ਨਹੀਂ ਹੈ ਕਿਸੇ ਸਰਕਾਰ ਦੀ, ਕਿਸੇ ਪ੍ਰਸ਼ਾਸਨ ਦੀ ਕਿ ਉਹ ਲੋਕਾਂ ਦੀ ਗੱਲ ਨਾ ਸੁਣਨ। ਸੋ ਆਪਾਂ ਜਿਵੇਂ ਪੰਨੂ ਜੀ ਨੇ ਦੱਸਿਆ ਕਿ ਧਰਨਾ ਇਹ ਕੁਝ ਮਿੰਟਾਂ ਦਾ ਨਹੀਂ ਹੈ, ਇਹ ਧਰਨਾ ਅਸੀਂ ਪੱਕਾ ਵੀ ਲਾਵਾਂਗੇ, ਕਿਉਂਕਿ ਸਾਡਾ ਤਜਰਬਾ ਹੈ। ਮੈਂ ਤਾਂ ਪਿੱਛੇ ਵਿਕਾਸ ਭਵਨ ਦੇ ਸਾਹਮਣੇ ਪੂਰੇ 8 ਦਿਨ ਭੁੱਖ ਹੜਤਾਲ ਤੇ ਬੈਠਿਆ। ਜਦੋਂ ਸਰਕਾਰ ਲੰਬੀ ਪੈ ਗਈ, ਆ ਕੇ ਸਾਡੀਆਂ ਸਾਰੀਆਂ ਮੰਗਾਂ ਮੰਨੀਆਂ ਤੇ ਸਾਨੂੰ ਜੂਸ ਪਿਲਾ ਕੇ ਉੱਥੋਂ ਉਠਾਇਆ ਗਿਆ, ਤਾਂ ਅਸੀਂ ਉੱਠੇ ਹਾਂ। ਜਿਹੜੇ ਅਫਸਰ ਨਿਖੇਧ ਸੀ ਉਹਨਾਂ ਤੇ ਕਾਰਵਾਈ ਵੀ ਹੋਈ, ਕਈ ਲਾਈਨ ਹਾਜ਼ਰ ਵੀ ਕੀਤੇ। ਜਿਹੜੇ ਇੱਥੇ ਮੋਹਾਲੀ ਦੇ ਵਿੱਚ ਨੌਕਰੀ ਕਰਦੇ ਸੀ ਉਹਨਾਂ ਨੂੰ ਫਿਰੋਜ਼ਪੁਰ ਤੱਕ ਦੀਆਂ ਬਦਲੀਆਂ ਵੀ ਕਰਨੀਆਂ ਪਈਆਂ। ਤੇ ਆਪਾਂ ਡਟੇ ਰਹੋ, ਕਿਉਂਕਿ ਲੋਕ ਸ਼ਕਤੀ ਸਭ ਤੋਂ ਵੱਡੀ ਸ਼ਕਤੀ ਹੈ। ਇਹ ਲੋਕ ਜਿਹੜੇ ਅੱਜ ਕੰਮ ਨਹੀਂ ਕਰ ਰਹੇ, ਮੇਰੇ ਤੋਂ ਪਹਿਲਾਂ ਵੀ ਬੁਲਾਰੇ ਨੇ ਕਿਹਾ ਕਿ ਰੌਲਾ ਕੰਮਾਂ ਦਾ ਨਹੀਂ, ਰੌਲਾ ਕਮਿਸ਼ਨ ਦਾ। ਜਦੋਂ ਕਮਿਸ਼ਨ ਸੈੱਟ ਹੋ ਗਿਆ ਤਾਂ ਇਹਨਾਂ ਨੇ ਆਪਣੇ ਆਪ ਕੰਮ ਕਰਨੇ ਸ਼ੁਰੂ ਕਰ ਦੇਣੇ ਆ। ਖਰੜ ਕਮੇਟੀ ਕੋਈ ਛੋਟੀ ਕਮੇਟੀ ਨਹੀਂ ਹੈ, ਪੰਜਾਬ ਦੇ ਵਿੱਚੋਂ ਸਭ ਤੋਂ ਅਮੀਰ ਕਮੇਟੀ ਹੈ ਔਰ ਖਰੜ ਦੇ ਲੋਕਾਂ ਦਾ ਪੰਜਾਬ ਦੇ ਵਿੱਚੋਂ ਸਭ ਤੋਂ ਮਾੜਾ ਹਾਲ ਹੋਇਆ ਹੈ। ਜੇ ਇਹਨਾਂ ਨੇ ਨਾ ਗੌਰ ਕੀਤੀ ਤਾਂ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਆ ਪੂਰਾ ਸ਼ਹਿਰ ਇਕੱਠਾ ਹੋ ਕੇ ਧਰਨਾ ਦਊਗਾ। ਇਹਨਾਂ ਦੀਆਂ ਸਾਰੀਆਂ ਸੜਕਾਂ ਬਲੌਕ ਕਰ ਦਿਆਂਗੇ। ਇਹਨਾਂ ਨੂੰ ਅੱਜ ਇੱਥੇ ਐਸਡੀਐਮ ਦਫ਼ਤਰ ਇਹ ਸੁਨੇਹਾ ਦੇ ਕੇ ਚੱਲੇ। ਆ ਕੱਲ ਬੀਬਾ ਜੀ ਇੱਥੇ ਉਦਘਾਟਨ ਕਰਨ ਆਏ ਸੀ ਜੰਡ ਪਰ। ਉਹ ਮੈਂ ਇੱਕ ਗੱਲ ਕਹਿੰਦੇ ਸੁਣਿਆ ਕਿ ਮੈਂ ਅਫਸਰਾਂ ਨੂੰ ਮੱਥਾ ਮਾਰਦੀ ਹੈ ਕਿ ਤੁਸੀਂ ਕੰਮ ਤੇਜ਼ ਕਰ ਦਿਓ। ਅਫਸਰ ਕੰਮ ਨਹੀਂ ਕਰ ਰਹੇ, ਖੁਦ ਮੰਨ ਕੇ ਗਏ ਆ। ਪਰ ਬੀਬਾ ਜੀ, ਤੁਸੀਂ ਤਾਂ 3.5 ਸਾਲ ਖਰੜ ਦਾ ਪ੍ਰਧਾਨ ਬਦਲਣ ਪਿੱਛੇ ਹੀ ਲਾਤੇ, ਤੁਸੀਂ ਕੰਮ ਦੇਖਿਆ ਹੀ ਨਹੀਂ। ਤੁਸੀਂ ਇੱਕ ਕਸਮ ਖਾ ਲਈ ਵੀ ਜਦੋਂ ਤੱਕ ਪ੍ਰਧਾਨ ਨਹੀਂ ਬਦਲਿਆ ਜਾਂਦਾ ਉਸ ਟਾਈਮ ਤੱਕ ਮੈਂ ਖਰੜ ਦਾ 1 ਇੰਚ ਵੀ ਕੰਮ ਨਹੀਂ ਕਰਨਾ। ਤੇ ਇਕੱਲੀ ਪ੍ਰਧਾਨ ਦੀ ਗੱਲ ਨਹੀਂ ਸੀ, ਤੁਸੀਂ ਤਾਂ ਪੂਰੇ ਖਰੜ ਸ਼ਹਿਰ ਦਾ ਨਰਕ ਬਣਾ ਕੇ ਰੱਖਤਾ ਇੱਕ ਪ੍ਰਧਾਨ ਬਦਲਣ ਦੇ ਪਿੱਛੇ। ਸੋ ਤੁਸੀਂ ਪ੍ਰਧਾਨ ਵੀ ਬਦਲ ਲਿਆ ਤੇ ਪ੍ਰਧਾਨ ਬਦਲਣ ਤੋਂ ਬਾਅਦ ਕਿਉਂ ਸ਼ਹਿਰ ਦੇ ਵਿੱਚ ਲੋਕ ਦੁਖੀ ਹੈ, ਕਿਉਂ ਲੋਕ ਸੜਕਾਂ ਤੇ ਆ ਰਹੇ ਹੈ, ਕਿਉਂ ਲੋਕ ਧਰਨੇ ਦੇ ਰਹੇ ਹੈ? ਤੇ ਇਹਦਾ ਮਤਲਬ ਇਹ ਹੈ ਕਿ ਜਿਹੜੀ ਤੁਹਾਡੀ ਕਮੇਟੀ ਹੈ ਸਾਰੀ ਦੀ ਸਾਰੀ ਨਖਿੱਧ ਹੋ ਚੁੱਕੀ ਹੈ। ਬੀਬਾ ਜੀ, ਜੇ ਤੁਸੀਂ ਏਸੀ ਕਮਰਿਆਂ ਦੇ ਵਿੱਚ ਬੈਠ ਕੇ ਇਹ ਸੋਚੋਗੇ ਕਿ ਖਰੜ ਹਲਕੇ ਦਾ ਜਾਂ ਖਰੜ ਸ਼ਹਿਰ ਦਾ ਵਿਕਾਸ ਹੋਊਗਾ, ਨਹੀਂ ਹੋਣਾ, ਕਿਉਂਕਿ ਐਮਐਲਏ ਨੂੰ ਅਸੀਂ ਵੋਟਾਂ ਇਸ ਕਰਕੇ ਨਹੀਂ ਪਾਈਆਂ ਕਿ ਤੁਸੀਂ ਜਾ ਕੇ ਆਪਣੇ ਕਮਰਿਆਂ ਦੇ ਵਿੱਚ ਏਸੀ 'ਚ ਮੌਜਾਂ ਮਾਰੋ। ਤੁਸੀਂ ਅਮਰੀਕਾ ਦੇ ਟੂਰ ਲਾਓ, ਤੁਸੀਂ ਕੈਨੇਡਾ ਦੇ ਟੂਰ ਲਾਓ, ਤੁਸੀਂ ਗੋਆ ਘੁੰਮੋ, ਤੁਸੀਂ ਕਿਤੇ ਹੋਰ ਘੁੰਮੋ, ਪਰ ਇਸ ਕਰਕੇ ਤੁਹਾਨੂੰ ਵੋਟਾਂ ਨਹੀਂ ਸੀ ਪਾਈਆਂ। ਤੁਹਾਨੂੰ ਵੋਟਾਂ ਇਸ ਕਰਕੇ ਪਾਈਆਂ ਸੀ ਕਿ ਤੁਸੀਂ ਬਦਲਾਅ ਲੈ ਕੇ ਆਓਗੇ। ਜੇ ਪਿਛਲੀਆਂ ਸਰਕਾਰਾਂ ਨੇ ਕੰਮ ਨਹੀਂ ਸੀ ਕੀਤਾ, ਇਸ ਕਰਕੇ ਤੁਹਾਨੂੰ ਵੋਟਾਂ ਪਾਈਆਂ ਸੀ ਕਿ ਤੁਸੀਂ ਖਰੜ ਸ਼ਹਿਰ ਦਾ, ਪੂਰੇ ਪੰਜਾਬ ਦਾ ਵਿਕਾਸ ਕਰੋਗੇ, ਪਰ ਗੱਲ ਉਲਟ ਨਿਕਲੀ ਹੈ। ਇਹਦਾ ਖਮਿਆਜਾ ਤੁਹਾਨੂੰ 2027 ਦੇ ਵਿੱਚ ਭੁਗਤਣਾ ਪੈਣਾ ਹੈ। ਕੋਈ ਇਹੋ ਜਿਹਾ ਬੰਦਾ ਹੈ ਜਿਹੜਾ ਆਮ ਆਦਮੀ ਪਾਰਟੀ ਨੂੰ ਵੋਟ ਪਾਊਗਾ? ਮਤਾ ਪਾਸ ਕਰ ਦਿਓ, ਹੱਥ ਖੜੇ ਕਰਕੇ ਇੱਕ ਵਾਰ, ਇੱਕ ਵਾਰ ਮਤਾ ਪਾਸ ਕਰ ਦਿਓ ਕਿ ਅਸੀਂ ਖਿਲਾਫ ਹਾਂ ਆਮ ਆਦਮੀ ਪਾਰਟੀ ਦੇ।
ਬਾਬਾ ਜੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ
ਮੁਰਦਾਬਾਦ। ਸੋ ਅਸੀਂ ਪਿਛਲੇ ਦਿਨੀ ਆਪਣਾ ਇੱਕ ਫਰੰਟ, ਪ੍ਰੋਗਰੈਸਿਵ ਫਰੰਟ ਬਣਾ ਕੇ ਕੋਰਟ ਦੇ ਵਿੱਚ ਵੀ ਕੇਸ ਪਾਇਆ। ਖਰੜ ਦੀਆਂ 37 ਸੜਕਾਂ ਨੂੰ ਲੈ ਕੇ ਕੋਈ ਕੇਸ ਪਾਇਆ, ਪਰ ਸਰਕਾਰ ਨੂੰ ਨੋਟਿਸ ਵੀ ਹੋ ਗਿਆ, ਉਹਦੇ ਲਈ 8 ਕਰੋੜ ਰੁਪਇਆ ਮਨਜ਼ੂਰ ਵੀ ਹੋ ਗਿਆ, ਪਰ ਪ੍ਰਸ਼ਾਸਨ ਦੀ ਐਡੀ ਨਲਾਇਕੀ ਹੈ, ਮਨਜ਼ੂਰ ਹੋਏ ਨੂੰ ਵੀ ਇੱਕ ਮਹੀਨਾ ਹੋ ਗਿਆ, ਪਰ ਕੰਮ ਨਹੀਂ ਸ਼ੁਰੂ ਕਰ ਰਿਹਾ। ਇਹ ਪਤਾ ਨਹੀਂ ਲੜਾਈ ਇਹਨਾਂ ਦੀ ਹੈ। ਪੰਜਾਬ ਵਾਲੇ ਕਹਿੰਦੇ ਆ ਕਿ ਪੈਸਾ ਅਸੀਂ ਖਾਣਾ ਹੈ, ਦਿੱਲੀ ਵਾਲੇ ਕਹਿੰਦੇ ਆ ਅਸੀਂ ਕਿ ਪੈਸਾ ਖਾਣਾ ਹੈ। ਮੇਰਾ ਅੱਜ ਤੋਂ 15 ਦਿਨ ਪਹਿਲਾਂ ਵੀ ਇੱਕ ਬਿਆਨ ਲੱਗਿਆ ਸੀ ਕਿ ਐਮਐਲਏ ਗੌਰ ਕਰਨ ਕਿ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਖਰੜ ਕਮੇਟੀ ਦੇ ਫੰਡਾਂ ਉੱਤੇ ਮਾੜੀ ਨਿਗਾਹ, ਮੈਲੀ ਨਿਗਾਹ, ਪਰ ਤੁਸੀਂ ਬਚਾਓ। ਸੋ ਅੱਜ ਤੁਸੀਂ ਆਏ ਹੋ, ਇਹ ਕਿਸੇ ਵੀ ਲੀਡਰ ਨੇ, ਚੁਣੇ ਹੋਏ ਲੀਡਰ ਨੇ ਇਹ ਕੁਝ ਨਹੀਂ ਕਰਨਾ। ਇਹਨਾਂ ਨੇ ਸਿਰਫ ਤੋਂ ਸਿਰਫ ਖਰੜ ਕਮੇਟੀ ਦਾ ਪੈਸਾ ਖਾਣਾ। ਅੱਜ ਤੁਹਾਨੂੰ ਇਸ ਮੰਚ ਤੋਂ ਅਸੀਂ ਇਹ ਸੁਨੇਹਾ ਵੀ ਦਿੰਦੇ ਹਾਂ ਕਿ ਜੇ ਬਚਾਓਗੇ ਪੰਜਾਬ ਨੂੰ ਤਾਂ ਤੁਸੀਂ ਲੋਕ ਬਚਾਓਗੇ, ਤੁਸੀਂ ਸੰਘਰਸ਼ ਕਰਕੇ ਬਚਾਓਗੇ, ਤੁਸੀਂ ਧਰਨੇ ਦੇ ਕੇ ਬਚਾਓਗੇ, ਤੁਸੀਂ ਸੜਕਾਂ ਤੇ ਆ ਕੇ ਬਚਾਓਗੇ। ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ। ਇਹ ਸਿਰਫ ਲੋਟੂ ਟੋਲੇ ਨੇ। ਪਰ ਇੱਕ ਸੜਕ ਤੇ ਭਿਖਾਰੀ ਪਿਆ ਸੀ, ਉਹਦੇ ਤੇ ਬਹੁਤ ਸਾਰੀਆਂ ਮੱਖੀਆਂ ਬੈਠੀਆਂ ਸੀ ਤੇ ਇੱਕ ਸਾਡੇ ਵਰਗੇ ਭੱਦਰ ਪੁਰਸ਼ ਨੇ ਆ ਕੇ ਦੇਖਿਆ, ਤਰਸ ਖਾਧਾ ਕਿ ਕੋਹੜੀ ਪਿਆ, ਉਹਦੇ ਤੇ ਮੱਖੀਆਂ ਬੈਠੀਆਂ, ਮੱਖੀਆਂ ਉਠਾਤੀਆਂ ਤੇ ਕੋਹੜੀ ਉਹਦੇ ਗਲ ਪੈ ਗਿਆ। ਕਹਿੰਦਾ, "ਯਾਰ, ਤੂੰ ਮੇਰੇ ਤੋਂ ਮੱਖੀਆਂ ਕਿਉਂ ਉਠਾਈਆਂ?" ਕਹਿੰਦਾ, "ਤੈਨੂੰ ਮੱਖੀਆਂ ਖਾ ਰਹੀਆਂ ਸੀ, ਇਸ ਕਰਕੇ ਹਟਾਈਆਂ।" ਕਹਿੰਦਾ, "ਉਹ ਤਾਂ ਰੱਜੀਆਂ ਮੱਖੀਆਂ ਸੀ, ਆ ਹੁਣ ਆ ਕੇ ਬੈਠਣਗੀਆਂ, ਭੁੱਖੀਆਂ ਮੱਖੀਆਂ ਆ। ਤੁਹਾਡੇ ਕੋਲੇ ਹੁਣ ਭੁੱਖੀਆਂ ਮੱਖੀਆਂ ਆ ਗਈਆਂ। ਇਹ ਕੱਲੀਆਂ ਰੱਜੀਆਂ ਹੋਈਆਂ ਸੀ, ਆਹ ਭੁੱਖੀਆਂ ਮੱਖੀਆਂ, ਇਹਨਾਂ ਨੇ ਤੁਹਾਡਾ ਲਹੂ ਵੱਧ ਚੂਸਣਾ ਹੈ ਔਰ ਤੁਹਾਡੇ ਜਿਹੜੇ ਪੰਜਾਬ ਨੂੰ ਹੈ ਕੰਗਾਲ ਕਰ ਦੇਣਾ ਹੈ। ਜਿੰਨਾ 30 ਸਾਲ ਦੇ ਵਿੱਚ ਪਿਛਲੀਆਂ ਪਾਰਟੀਆਂ ਨੇ ਕਰਜ਼ਾ ਲਿਆ ਸੀ, ਇਹਨਾਂ ਨੇ 3.5 ਸਾਲਾਂ ਦੇ ਵਿੱਚ ਓਨਾ ਕਰਜ਼ਾ ਦੇਤਾ। ਇਹ ਕਹਿੰਦੇ ਅਸੀਂ ਆਹ ਫ੍ਰੀ ਕੀਤਾ, ਪਰ ਤੁਸੀਂ ਇਹ ਤਾਂ ਦੇਖੋ ਵੀ ਫ੍ਰੀ ਕਿਵੇਂ ਕੀਤਾ। ਸਾਡੇ ਪੰਜਾਬ ਨੂੰ ਕਰਜ਼ੇ ਰੱਖ ਕੇ ਇਹਨਾਂ ਨੇ ਸਾਰਾ ਕੁਝ ਫ੍ਰੀ ਕੀਤਾ। ਲੋੜ ਨਹੀਂ ਹੈ ਸਾਨੂੰ ਇਸ ਚੀਜ਼ ਦੀ। ਸਾਨੂੰ ਤੁਸੀਂ ਡਿਵੈਲਪਮੈਂਟ ਦਿਓ, ਸਾਨੂੰ ਸਿਹਤ ਸਹੂਲਤਾਂ ਵਧੀਆ ਦਿਓ, ਤੁਸੀਂ ਸਾਨੂੰ ਸਿੱਖਿਆ ਵਧੀਆ ਦਿਓ, ਪਰ ਸਰਕਾਰ ਸੁੱਤੀ ਪਈ ਹੈ। ਇਹ ਸਿਰਫ ਦਿੱਲੀ ਤੋਂ ਚੱਲਣ ਵਾਲੀ ਸਰਕਾਰ ਹੈ। ਜੇ ਤੁਸੀਂ ਇੱਥੋਂ ਐਮਐਲਏ ਨੂੰ ਮਾੜਾ ਕਹਿੰਦੇ ਹੋ, ਸੀਐਮ ਨੂੰ ਮਾੜਾ ਕਹਿੰਦੇ ਹੋ, ਇਹ ਤਾਂ ਸਿਰਫ ਇੱਕ ਬੋਲਣ ਵਾਲੇ ਲੋਕ ਨੇ, ਇਹਨਾਂ ਦੇ ਪੱਲੇ ਕੱਖ ਨਹੀਂ ਹੈ। ਸਾਰਾ ਕੁਝ ਹੈ ਜੋ ਦਿੱਲੀ ਹੈ, ਜਿੰਨਾ ਪੈਸਾ ਲੁੱਟ ਕੇ ਜਾ ਰਿਹਾ, ਸਾਰਾ ਦਿੱਲੀ ਨੂੰ ਜਾ ਰਿਹਾ। ਇਹਦੇ ਤੇ ਪਹਿਰਾ ਦਿਓ, ਆਪਾਂ ਇਕੱਠੇ ਹੋਈਏ, ਇੱਕ ਗਰੁੱਪ ਬਣਾਓ ਖਰੜ ਦੇ ਵਿੱਚ, ਆਜ਼ਾਦ ਗਰੁੱਪ ਬਣਾ ਲਓ ਕਿ ਜਿਹੜੇ ਹਰ ਪੱਖੋਂ ਲੜਾਈ ਲੜਨ। ਅੱਜ ਬੀਬੀਆਂ ਵੀ ਇਸ ਗੱਲ ਨੂੰ ਤਿਆਰ ਆ, ਬੀਬੀਆਂ ਵੀ ਅੱਗੇ ਆਉਣਗੀਆਂ। ਆਪਾਂ ਇੱਕ ਗਰੁੱਪ ਬਣਾ ਕੇ ਚੱਲੀਏ। ਮੈਂ ਐਸਡੀਐਮ ਸਾਹਿਬਾਂ ਨੂੰ ਆਪਣੇ ਮੰਚ ਤੋਂ ਬੇਨਤੀ ਕਰਦਾ ਕਿ ਲੰਬਾ ਸਮਾਂ ਨਾ ਲਾਓ, ਕਿਉਂਕਿ ਧਰਨੇ ਦੇ ਵਿੱਚ ਉਹੀ ਲੋਕ ਆਉਂਦੇ ਨੇ ਜਿਹੜੇ ਜੁਝਾਰੂ ਹੁੰਦੇ ਨੇ, ਜਿਨ੍ਹਾਂ ਦੀਆਂ ਰਗਾਂ ਦੇ ਵਿੱਚ ਖੂਨ ਦੌੜਦਾ। ਇਹ ਨਾ ਹੋਵੇ ਕਿ ਸਾਨੂੰ ਆ 10-15 ਮਿੰਟ ਬਾਅਦ ਕੋਈ ਵੱਡਾ ਡਿਸੀਜਨ ਲੈਣਾ ਪਵੇ। ਤੁਸੀਂ ਪਰਚੇ ਕਰਦੇ ਫਿਰੋ, ਤੁਸੀਂ ਲੋਕਾਂ ਨੂੰ ਹੈਰਾਨ ਕਰਦੇ ਫਿਰੋ, ਇਹ ਬਰਦਾਸ਼ਤ ਨਹੀਂ ਹੋਊਗਾ, ਕਿਉਂਕਿ ਤੁਸੀਂ ਅੱਗੇ ਵੀ ਲੋਕਾਂ ਤੇ ਪਰਚੇ ਦਿੱਤੇ ਆ, ਲੋਕਾਂ ਨੂੰ ਜੇਲ੍ਹਾਂ 'ਚ ਵੀ ਸਿੱਟਿਆ, ਕਿਉਂਕਿ ਪੰਜਾਬ ਦੇ ਲੋਕ ਉਹ ਲੋਕ ਨੇ, ਦਬਾਇਆ ਨਹੀਂ ਦਬਦੇ। ਜਿੰਨਾ ਤੁਸੀਂ ਦਬਾਓਗੇ, ਅਸੀਂ ਓਨਾ ਉੱਭਰਾਂਗੇ। ਸੋ ਇੰਨੀਆਂ ਬੇਨਤੀਆਂ।